ਇਹ ਸਾਡਾ ਸੁਭਾਅ ਬਣ ਗਿਆ ਜੀ।
ਗਿੱਪੀ ਗਰੇਵਾਲ ਦੀ ਸ਼- ਤੁਸੀਂ ਸ਼ਖਸੀਅਤ ਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਉਹ ਬਹੁਤ ਕਮਾਲ ਦਾ ਬੰਦਾ ਹੈ। ਦੇਖੋ, ਕਿਸੇ ਨੂੰ ਸਿਆਣੇ ਕਹਿੰਦੇ ਵੀ ਮਾਂ ਬਾਦੀ ਕਿਸੇ ਨੂੰ ਸੁਆਦੀ, ਪਰ ਮੈਂ ਜੇ ਸਿਨੇਮਾ ਕਰਮੀ ਹੋਣ ਦੇ ਨਾਤੇ ਕਹਾਂ, ਐਜ਼ ਏ ਮਲਕੀਤ ਰੌਣੀ ਗੱਲ ਕਰਾਂ, ਭਾਜੀ, ਸਾਡੇ ਕੋਲੇ punjabi ਸਿਨੇਮੇ 'ਚ ਉਹਦੇ ਵਰਗਾ ਬੰਦਾ ਹੈ ਨਹੀਂ। ਭਾਜੀ, ਕੋਈ ਲੋਕ ਕੁਝ ਕਹੀ ਜਾਣ, ਪਰ ਉਹ ਸਿਨੇਮੇ ਨੂੰ ਉਹਨੇ ਐਡਾ ਵੱਡਾ ਕੀਤਾ, ਉਹ ਸਿਨੇਮੇ ਨੂੰ ਕਿੱਥੇ ਲੈ ਕੇ ਗਿਆ।
ਮਨਮੋਹਨ ਜੀ ਨੇ ਸਿਨੇਮਾ ਨੂੰ ਦੁਬਾਰਾ ਜ਼ਿੰਦਾ ਕੀਤਾ ਤੇ ਗਿੱਪੀ ਗਰੇਵਾਲ ਨੇ ਸਿਨੇਮਾ ਵੱਡਾ ਕੀਤਾ।
ਭਾਜੀ, ਵੱਡਾ ਕੀਤਾ, ਸਹੀ ਗੱਲ ਹੈ ਭਾਜੀ। ਦੂਜੀ ਗੱਲ ਦੇਖੋ, ਕਿਸੇ ਬੰਦੇ ਦੀ ਖੂਬੀ ਹੁੰਦੀ ਹੈ। ਆਪਾਂ ਕਹਿੰਦੇ ਹਾਂ ਵੀ ramandeep sodhi ਦੀ ਇਹ ਗੱਲ ਖੂਬੀ ਹੋ ਸਕਦੀ ਹੈ ਵੀ ਉਹਨੂੰ ਸਿਆਸਤ ਬਾਰੇ ਬਹੁਤ ਨੌਲੇਜ ਹੈ, ਕਿਸੇ ਸਿਆਸੀ ਬੰਦੇ ਦੀ ਇੰਟਰਵਿਊ ਕਰਨੀ ਹੈ, ਉਹ ਕਹਿੰਦਾ ਮੇਰੇ ਮੂਹਰੇ ਬਿਠਾਓ ਜੀ, ਮੈਂ ਇੰਟਰਵਿਊ ਕਰ ਸਕਦਾ। ਪਰ ਭਾਜੀ, ਇੱਕ ਬੰਦਾ ਵਰਸਟਾਈਲ ਹੈ। ਅੱਜ ਸੋਢੀ ਸਾਹਿਬ ਕਿਸੇ ਮਲਕੀਤ ਵਰਗੇ ਛੋਟੇ ਐਕਟਰ ਨਾਲ ਵੀ ਇੰਟਰਵਿਊ ਕਰ ਰਿਹਾ ਹੈ, ਕੱਲ੍ਹ ਨੂੰ ਕਿਸੇ ਵਿਗਿਆਨੀ ਨਾਲ ਵੀ ਕਰ ਰਿਹਾ ਹੈ। ਗਿੱਪੀ ਗਰੇਵਾਲ ਉਹ ਬੰਦਾ ਹੈ ਭਾਜੀ, ਜਿਹੜੇ ਬੰਦੇ ਨੇ ਭਾਜੀ ਫਿਲਮ ਬਣਾਈ ਮੰਜੇ ਬਿਸਤਰੇ, ਭਾਜੀ ਅਲੱਗ ਜੋਨਰ ਦੀ ਫਿਲਮ ਹੈ, ਭਾਜੀ ਉਹ ਰੋਮਾਂਟਿਕ ਫਿਲਮ ਵੀ ਬਣਾਉਂਦਾ ਹੈ, ਭਾਜੀ ਉਹ ਬਾਰਨੇ ਵਰਗੀ ਐਕਸ਼ਨ ਫਿਲਮ ਵੀ ਲੈ ਕੇ ਆਉਂਦਾ ਹੈ, ਭਾਜੀ ਉਹ ਅਰਦਾਸ ਵਰਗੀ ਫਿਲਮ ਵੀ ਲੈ ਕੇ ਆਉਂਦਾ ਹੈ।
ਰਿਸਕ ਫੈਕਟਰ ਵੱਡੇ ਵੱਡੇ।
ਭਾਜੀ ਉਹ ਕਿੱਡੀ ਕਿੱਡੇ ਉਹ ਸਿਨੇਮੇ ਨੂੰ ਕਿੱਡਾ ਵੱਡਾ ਕਰਦਾ ਹੈ। ਭਾਜੀ ਉਹ ਅਕਾਲ ਵਰਗੀ ਫਿਲਮ ਲੈ ਕੇ ਆਉਂਦਾ ਹੈ। ਬੇਸ਼ੱਕ ਉਹਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ, ਜਿਹੜਾ ਲੱਗਦਾ ਸੀ ਕਿ ਇੰਨੇ ਕਰੋੜ ਦਾ ਬਿਜ਼ਨਸ ਕਰੂਗੀ, ਉਹ ਗੱਲ ਛੱਡੋ, ਪਰ ਉਹ ਬੰਦੇ ਨੇ ਇੱਕ ਲੀਹ ਤਾਂ ਪਾਈ ਨਾ ਕਿ ਉਹਦੀ ਫਿਲਮ ਦੇਖ ਕੇ ਇੱਕ ਹਿੰਦੁਸਤਾਨ ਦਾ ਵੱਡਾ ਜਿਹੜਾ ਫਿਲਮ ਹਾਊਸ ਹੈ ਬੰਬੇ ਤੋਂ, ਉਹ ਕਹਿੰਦਾ ਅਸੀਂ ਤੁਹਾਡੇ ਨਾਲ ਕੋਲੈਬੋਰੇਟ ਹੁੰਦੇ ਹਾਂ। ਭਾਜੀ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਲਈ ਭਾਜੀ ਕੁਮਾਰ ਮੰਗਤ ਵਰਗਾ ਬੰਦਾ ਕਹਿੰਦਾ ਜੀ ਮੈਂ ਡਿਸਟ੍ਰੀਬਿਊਟਰ ਬਣਦਾ ਹਾਂ ਇਹਦਾ।